ਕਦੇ ਕਿਸੇ ਦੀ ਕਹੀ ਨਾ ਕਰਦਾ, ਸਿਰ ਸਤਿਗੁਰ ਦੀ ਛਾਇਆ ਲੱਗਣਾ ਓ ਮੁੰਡਿਓ। ਆਪਣੇ ਗੁਰੂਆਂ ਦੇ ਮੈਂ ਵੱਧ ਕੇ ਨੱਚ ਗਾਵਾਂ ਆਪਣੇ ਦੇ। ਸਤਿ ਸ਼੍ਰੀ ਅਕਾਲ।
ਚਲੋ ਕੱਟੋ ਭਾਜੀ।
ਦੇਖੋ ਜੀ, ਇੱਧਰ ਦੇਖੋ।
ਬਸ ਕੱਟ ਦੋ ਬਸ, ਵੀਡੀਓ ਬਣਦੀ ਹੈ।
ਆਣੀਆਂ।
ਬਾਬੇ ਜੋਗੀ ਪੀਰ ਦਾ ਜੈਕਾਰਾ, ਗੁਰਾਂ ਦੇ ਵਾਸੀ ਦਾ
ਬੋਲ
ਸਾਰਾ, ਬੱਚਿਆਂ ਦੇ ਤਰੱਕੀਆਂ ਬਖਸ਼ਣ ਵਾਲਿਆਂ ਦਾ।
ਬੋਲ ਸੱਚੇ ਦਰਬਾਰ।
ਸਾਰਿਆਂ ਨੂੰ ਦੇਣਾ ਏ, ਸਦਾ ਸਾਰਿਆਂ ਨੂੰ ਦੇਣਾ ਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੈਂ ਏਐਸਆਈ ਕੁਲਵੰਤ ਸਿੰਘ, ਪਿੰਡ ਪਧਿਆਣਾ ਦਾ ਰਹਿਣ ਵਾਲਾ ਹਾਂ। ਬਚਪਨ ਤੋਂ ਲੈ ਕੇ ਅੱਜ ਤੱਕ ਸਕੂਲ ਪੱਧਰ ਤੇ, ਕਾਲਜ ਪੱਧਰ ਤੇ, ਯੂਨੀਵਰਸਿਟੀ ਪੱਧਰ ਤੇ, ਆਲ ਇੰਡੀਆ ਤੇ ਵਰਲਡ ਗੇਮ ਤੱਕ, ਏਸ਼ੀਅਨ ਗੇਮਾਂ ਤੱਕ ਅਸੀਂ ਗੋਲਡ ਮੈਡਲ ਜਿੱਤੇ ਅਤੇ ਪ੍ਰਾਪਤ ਕੀਤੇ ਹਨ। ਚਾਰ ਸੌ, ਅੱਠ ਸੌ ਮੀਟਰ, ਪੰਦਰਾਂ ਸੌ ਮੀਟਰ ਏਸ਼ੀਅਨ ਗੇਮਾਂ ਦਾ ਗੋਲਡ ਮੈਡਲ। ਅੱਜ ਨੈਸ਼ਨਲ ਗੇਮਾਂ ਵਿੱਚੋਂ ਧਰਮਸ਼ਾਲਾ ਵਿਖੇ ਨੈਸ਼ਨਲ ਗੇਮਾਂ ਹੋਈਆਂ ਸੀਗੀਆਂ ਵੀਹ, ਵੀਹ, ਇੱਕੀ ਅਤੇ ਬਾਈ ਤਰੀਕ ਨੂੰ। ਅੱਜ ਅਸੀਂ ਪਿੰਡ ਪਧਿਆਣਾ ਵਿੱਚ ਆ ਕੇ ਆਪਣੇ ਸਾਰੇ ਘਰ ਦੇ ਪਰਿਵਾਰ ਨਾਲ ਇੱਕ ਖੁਸ਼ੀ ਦੀ ਲਹਿਰ ਮਨਾਈ ਗਈ ਹੈ ਅਤੇ ਇਸ ਤਰ੍ਹਾਂ ਹੀ ਘਰ ਘਰ ਦੇ ਵਿੱਚ ਇਹ ਖੁਸ਼ੀ ਜਗ ਜਗਣੀ ਚਾਹੀਦੀ ਹੈ। ਬੱਚਿਆਂ ਨੂੰ ਨਸ਼ਿਆਂ ਤੋਂ, ਜਿ- ਜਿੰਨੇ ਨਸ਼ੇ ਪਿੰਡਾਂ ਵਿੱਚ ਵੱਧ ਗਏ, ਅਸੀਂ ਇਸ ਨੂੰ ਜਾਗਰੂਕ ਕਰਦੇ ਹਾਂ ਬਈ ਕ- ਵੱਧ ਤੋਂ ਵੱਧ ਜਿੰਨਾ ਵੀ ਨਸ਼ਿਆਂ ਨੂੰ ਦੂਰ ਕੀਤਾ ਜਾਵੇ, ਬੱਚਿਆਂ ਨੂੰ ਚੰਗੀ ਵਿੱਦਿਆ, ਚੰਗਾ ਖੇਡ ਪ੍ਰਦਰਸ਼ਨ ਕੀਤਾ ਜਾਵੇ ਹਰ ਪਿੰਡ ਵਿੱਚ, ਹਰ ਸ਼ਹਿਰ ਵਿੱਚ। ਮੇਰਾ ਸ਼ੁਰੂ ਦਾ ਇਹੋ ਸਵਾਲ ਹੈ ਕਿ ਸਾਰੇ ਹੀ ਬੱਚੇ ਜਿੰਨੇ ਵੀ ਸਪੋਰਟਸ ਨਾਲ ਜੋੜੋ ਅਤੇ ਗੇਮਾਂ ਵਿੱਚ ਆਪੋ ਆਪਣੀਆਂ ਮੱਲਾਂ ਮਾਰੋ, ਘਰਦਿਆਂ ਦਾ ਨਾਂ ਰੋਸ਼ਨ ਕਰੋ, ਮਾਂ ਪਿਓ ਦਾ ਨਾਂ ਰੋਸ਼ਨ ਕਰੋ। ਅਤੇ ਇਸ ਤੋਂ ਪਹਿਲਾਂ ਮੈਂ ਏਸ਼ੀਅਨ ਗੇਮਾਂ ਬੰਕ- ਬੈਂਕੋਕ ਥਾਈਲੈਂਡ ਦੇ ਵਿੱਚ ਜਾ ਕੇ ਚਾਰ ਸੌ ਮੀਟਰ ਵਿੱਚ ਬ੍ਰੌਂਜ਼ ਮੈਡਲ ਅਤੇ ਅੱਠ ਸੌ ਮੀਟਰ ਸਿਲਵਰ ਮੈਡਲ, ਏਸ਼ੀਅਨ ਗੇ- ਗੇਮਾਂ ਬੰਗਲੌਰ ਵਿੱਚ ਅੱਠ ਸੌ metre silver medal medal ਪੰਦਰਾਂ ਸੌ ਮੀਟਰ ਗੋਲਡ ਮੈਡਲ ਪ੍ਰਾਪਤ ਕੀਤਾ। ਹਰੇਕ ਸਾਲ ਨੈਸ਼ਨਲ ਗੇਮਾਂ ਵਿੱਚੋਂ ਅਸੀਂ ਸਿਲਵਰ, ਗੋਲਡ ਮੈਡਲ ਪ੍ਰਾਪਤ ਕਰਦੇ ਹਾਂ ਅਤੇ ਕਰਦੇ ਰਹਾਂਗੇ। ਮੈਂ ਸਾਰੇ ਹੀ ਪਿੰਡ, ਸਾਰੇ ਸਮੂਹ ਨਗਰ ਨਿਵਾਸੀਆਂ ਨਾਲ ਬੇਨਤੀ ਕਰਦਾ ਅਤੇ ਲੱਖ ਲੱਖ ਇਹਨਾਂ ਨੂੰ ਵਧਾਈ ਦਿੰਦਾ ਹਾਂ, ਜਿਸ ਤਰ੍ਹਾਂ ਅੱਜ ਇਹਨਾਂ ਨੇ ਸਾਰਾ ਹੀ ਪ੍ਰੋਗਰਾਮ ਬੜੀ ਖੁਸ਼ੀ ਦੇ ਨਾਲ ਮਨਾਇਆ ਗਿਆ ਅਤੇ ਪਿੰਡ ਦੇ ਵਿੱਚ ਢੋਲ ਢਮੱਕੇ ਨਾਲ ਇਹਨਾਂ ਨੇ ਆਪਣਾ ਪਰਿਵਾਰ ਨੇ ਬਹੁਤ ਖੁਸ਼ੀ ਮਨਾਈ ਹੈ। ਮੈਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਸਿਰੇ ਚੜ੍ਹਾ ਕੇ ਮਨ ਨੂੰ ਬਹੁਤ ਹੀ ਖੁਸ਼ੀ ਹੈ। ਜਿਸ ਕਰਕੇ ਸਪੋਰਟਸ ਦੀ ਇੱਕ ਐਸੀ ਲੜੀ ਹੈ, ਅਸੀਂ ਕਹਿੰਦੇ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ ਜਾ ਕੇ ਆਪੋ ਆਪਣੀਆਂ ਖੇਡਾਂ ਪ੍ਰਾਪਤ ਕਰੋ। ਸਰਦਾਰ ਦਲਜੀਤ ਸਿੰਘ ਨੇ ਡੇਢ ਸਾਲ ਦੇ ਵਿੱਚ ਪੰਜ ਸੱਤ ਮੈਰਾਥਨਾਂ, ਪੰਜ ਕਿਲੋਮੀਟਰ ਗੋਲਡ ਮੈਡਲ ਪ੍ਰਾਪਤ ਕੀਤੇ, ਸਿਲਵਰ ਮੈਡਲ। ਅੱਜ ਦੀ ਮਿਤੀ ਬਾਈ ਤਰੀਕ ਨੂੰ ਪੰਜ ਹਜ਼ਾਰ ਮੀਟਰ ਲਾ ਕੇ ਜਿਨ੍ਹਾਂ ਨੇ ਅੱਜ ਇੱਕ ਸਿਲਵਰ ਮੈਡਲ ਪ੍ਰਾਪਤ ਕਰਕੇ ਆਪਣੇ ਮਾਪੇ ਦਾ, ਆਪਣੇ ਪਿੰਡ ਦਾ, ਆਪਣੇ ਦੇਸ਼ ਦਾ ਨਾਂ ਉੱਚਾ ਕੀਤਾ। ਮੈਂ ਇਹਨਾਂ ਨੂੰ ਵੀ ਬਹੁਤ ਲੱਖ ਲੱਖ ਵਧਾਈ ਦਿੰਦਾ, ਜਿਹੜਾ ਕਿ ਇਹਨਾਂ ਨੇ ਇਸ ਲਾਈਨ ਨੂੰ ਵਿੱਚ ਹਿੱਸਾ ਲਿਆ ਅਤੇ ਵੱਧ ਤੋਂ ਵੱਧ ਅੱਗੇ ਵੀ ਉਹ ਏਸ਼ੀਅਨ ਗੇਮਾਂ ਵਿੱਚ ਹੁਣ ਇਹਨਾਂ ਨੇ ਜਾਣਾ ਹੈ ਅਤੇ ਜਾ ਕੇ ਆਪਣੀਆਂ ਮੱਲਾਂ ਮਾਰਨੀਆਂ ਹਨ। ਉੱਥੋਂ ਵੀ ਉਹ ਮੈਂ ਗੋਲਡ ਆਪਣਾ ਗੋਲਡ, ਸਿਲਵਰ ਮੈਡਲ ਪ੍ਰਾਪਤ ਕਰਕੇ ਲਿਆਉਣਗੇ। ਉਸ ਤੋਂ ਬਾਅਦ ਜੋ ਹੁਣ ਇਹ ਸਾਡੀ ਵਰਲਡ ਗੇਮ ਦੀ ਇਹ ਸਿਲੈਕਸ਼ਨ ਹੋਈ ਆ, ਨੈਸ਼ਨਲ ਗੇਮਾਂ ਦੀ ਸਿਲੈਕਸ਼ਨ ਹੋਈ ਆ, ਜਾ ਕੇ ਉੱਥੋਂ ਵੀ ਅਸੀਂ ਵੱਧ ਤੋਂ ਵੱਧ ਗੋਲਡ ਮੈਡਲ ਪ੍ਰਾਪਤ ਕਰਕੇ ਆਈਏ ਅਤੇ ਆਪਣੇ ਦੇਸ਼ ਦਾ, ਆਪਣੇ ਪਿੰਡ ਦੇ ਇਲਾਕੇ ਦਾ ਨਾਂ ਰੋਸ਼ਨ ਕਰੀਏ। ਮੈਂ ਨਗਰ ਨਿਵਾਸੀ ਸਮੂਹ ਪੰਚਾਇਤ ਨੂੰ ਵੀ ਬੇ ਵੀ ਬੇਨਤੀ ਕਰਦਾ, ਵੱਧ ਤੋਂ ਵੱਧ ਬੱਚਿਆਂ ਨੂੰ ਸਪੋਰਟਸ ਦੇ ਪਾਸੇ ਲਾਇਆ ਜਾਵੇ ਅਤੇ ਆਪਣੀਆਂ ਮਨ ਦੇ ਵਿੱਚ ਜੋ ਭਾਵਨਾਵਾਂ ਉੱਚੀਆਂ ਪ੍ਰਾਪਤੀਆਂ ਕਰਨ, ਜਿਸ ਦੇ ਨਾਲ ਇਹਨਾਂ ਬੱਚਿਆਂ ਦਾ ਉਤਸ਼ਾਹ ਗੇਮਾਂ ਪ੍ਰਤੀ ਹੋਵੇ। ਤਾਂ ਵੱਧ ਤੋਂ ਵੱਧ ਗੇਮਾਂ ਦੇ ਤੌਰ 'ਤੇ ਜਿਸ ਤਰ੍ਹਾਂ ਮੈਂ ਨੌਕਰੀ ਕੀਤੀ ਆ, ਮੈਂ ਚਾਹੁੰਦਾ ਵੀ ਸਾਰੇ ਹੀ ਬੱਚੇ ਇਸ ਤਰ੍ਹਾਂ ਆਪੋ ਆਪਣੇ ਨੌਕਰੀਆਂ ਦੇ ਵਿੱਚ ਹਿੱਸਾ ਲੈਣ ਅਤੇ ਮਾਂ ਪਿਓ ਦਾ ਆਪਣਾ ਨਾਂ ਰੋਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਲਜੀਤ ਸਿੰਘ ਹੈ ਜੀ, ਮੈਂ ਪਿੰਡ ਪਧਿਆਣੇ ਦਾ ਰਹਿਣ ਵਾਲਾ ਹਾਂ। ਮੇਰੇ ਉਸਤਾਦ ਔਰ ਮੇਰੇ ਕੋਚ ਜੀ ਸਰਦਾਰ ਕੁਲਵੰਤ ਸਿੰਘ, ਏਐਸਆਈ ਇੰਟਰਨੈਸ਼ਨਲ ਖਿਡਾਰੀ, ਇਹਨਾਂ ਨੇ ਮੈਨੂੰ ਬੜੀ ਸੇਧ ਦਿੱਤੀ ਔਰ ਚੰਗੇ ਰਸਤੇ ਪਾਇਆ। ਅੱਜ ਅਸੀਂ ਉਸਤਾਦ ਔਰ ਸ਼ਾਗਿਰਦ ਦੋ ਹੀ ਜਣੇ ਧਰਮਸ਼ਾਲਾ ਦੇ ਵਿੱਚ ਨੈਸ਼ਨਲ ਗੇਮਾਂ ਖੇਡਦੇ ਹੋਏ ਉਸਤਾਦ ਜੀ ਨੇ ਦੋ ਬ੍ਰੌਨ ਮੈਡਲ, ਇੱਕ ਗੋਲਡ ਮੈਡਲ, ਇੱਕ ਸਿਲਵਰ ਮੈਡਲ ਇਹਨਾਂ ਨੇ ਪ੍ਰਾਪਤ ਕੀਤਾ। ਅੱਜ ਉਸਤਾਦ ਜੀ ਦੀ ਬਦੌਲਤ ਮੈਂ ਜੀ ਪੰਜ ਹਜ਼ਾਰ ਵਾਕ ਦੇ ਵਿੱਚੋਂ ਸਿਲਵਰ ਮੈਡਲ ਪ੍ਰਾਪਤ ਕੀਤਾ। ਵੀਹ ਮਈ ਨੂੰ ਮਲੇਸ਼ੀਆ ਦੇ ਵਿੱਚ ਏਸ਼ੀਆ ਲੈਵਲ 'ਤੇ ਗੇਮਾਂ ਆ ਜੀ, ਉੱਥੇ ਪਾਰਟੀਸਪੇਟ ਕਰਾਂਗੇ। ਉਸਤਾਦ ਜੀ ਦੀ ਬਦੌਲਤ ਨਵੰਬਰ ਮਹੀਨੇ ਇੰਟਰਨੈਸ਼ਨਲ ਹੈ ਜੀ ਦੁਬਈ ਦੇ ਵਿੱਚ, ਉੱਥੇ ਪਾਰਟੀਸਪੇਟ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕੇ ਖਾਂਦੀ ਲੱਡੂ ਪੇੜੇ।
ਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲ ਗਵਾਂਢੀਆਂ
ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ, ਵੱਜੇ ਢੋਲਕੀ ਗੁਆਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ।